ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜੇਕਰ ਤੁਸੀਂ ਬਾਈ ਜੀ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਕੋਈ ਐਡ ਤੁਸੀਂ ਵੀ ਕਰਵਾਉਣੀ ਹੈ ਕਿਸੇ ਵੀ ਸੰਦ ਦੀ ਬਾਈ ਜੀ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ, ਸਕਰੀਨ ਤੇ ਸ਼ੋਅ ਰਿਹਾ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ ਬਾਈ ਜੀ। ਪਹਿਲਾ ਟਰੈਕਟਰ ਹੈਗਾ ਗਾ Swaraj ਸੱਤ ਸੌ ਚੁਤਾਲੀ। ਮੋਬਾਈਲ ਨੰਬਰ ਹੈਗਾ ਜੀ ਬਾਈ ਦਾ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਬਾਈ ਦਾ ਮੋਬਾਈਲ ਨੰਬਰ ਹੈਗਾ ਬਾਈ ਜੀ। Swaraj ਸੱਤ ਸੌ ਚੁਤਾਲੀ ਤੇ ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ ਜੀ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਰੰਗ ਪੇਂਟ ਦੀ ਪੂਰੀ ਸਾਫ਼ ਕੰਡੀਸ਼ਨ ਹੈਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ, ਪੰਜਾਬ ਨੰਬਰ ਆ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਕੰਡੀਸ਼ਨ ਟਾਇਰਾਂ ਦੀ ਬਿਲਕੁਲ ਨਵੀਂ ਕੰਡੀਸ਼ਨ ਹੈਗੀ, ਨਵੇਂ ਟਾਇਰ ਹੈਗੇ, ਕੰਪਨੀ ਦੇ ਟਾਇਰ ਨੇ ਬਾਈ ਜੀ। ਡਿਮਾਂਡ ਇਹਦੀ ਹੈਗੀ ਹੈਗੀ ਟਰੈਕਟਰ ਦੀ ਬਿਲਕੁਲ ਜਾਇਜ਼, ਚਾਰ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ। ਚਾਰ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਬਾਈ ਹੁਣ ਹੋਰ ਵੀ ਮਾਨਤਾਨ ਵਧੀਆ ਕਰਨਗੇ। ਅਗਲਾ ਟਰੈਕਟਰ ਬਾਈ ਜੀ ਆਪਣੇ ਕੋਲ ਹੈਗਾ ਜੀ Swaraj ਅੱਠ ਸੌ ਪਚਵੰਜਾ। ਮੋਬਾਈਲ ਨੰਬਰ ਹੈਗਾ ਬਾਈ ਦਾ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਬਾਈ ਜੀ। ਇਹ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਬਾਈ ਜੀ। ਸਿਸਟਮ ਵਗੈਰਾ ਟਰੈਕਟਰ ਦੇ ਲੱਗਿਆ ਹੋਇਆ ਹੈਗਾ, ਫਾਈਬਰ ਦੀ ਛਤਰੀ ਹੈਗੀ, ਰੰਗ ਪੇਂਟ ਦਾ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਬਾਈ ਜੀ, ਫੋਰ ਸਟਾਰ ਹੈਗਾ। ਤੇ ਟਾਇਰਾਂ ਦੀ ਗੱਲ ਕਰਦੇ ਹਾਂ ਤਾਂ ਬਾਈ ਜੀ ਚਾਰੋਂ ਟਾਇਰ ਇਹਦੇ ਕੰਪਨੀ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਆ ਬਾਈ ਜੀ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ, ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ, ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਡਿਮਾਂਡ ਹੈਗੀ ਹੈ ਬਾਈ ਜੀ ਟਰੈਕਟਰ ਦੀ ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ। ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਗਈ ਟਰੈਕਟਰ ਦੀ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਹੁਣ ਕਰ ਦੇਣਗੇ। ਇਦਾਂ ਦੀਆਂ ਵੀਡੀਓ ਬਾਈ ਜੀ ਆਪਾਂ ਲਿਆਉਣੇ ਰਹਿੰਦੇ ਆਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀਡੀਓ ਦੇਖਣ ਲਈ ਕਰ ਲਓ ਸਬਸਕ੍ਰਾਈਬ। ਅਗਲਾ ਟਰੈਕਟਰ ਬਾਈ ਜੀ ਹੈਗਾ Sonalika ਟਰੈਕਟਰ ਹੈਗਾ ਆਪਣੇ ਕੋਲੇ। ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਆਂਗੇ। Sonalika ਸੱਠ ਆਰ ਐਕਸ ਆ ਬਾਈ ਜੀ ਟਰੈਕਟਰ ਤੇ ਮੋਬਾਈਲ ਨੰਬਰ ਹੈਗਾ ਜੀ ਬਾਈ ਦਾ ਬਿਆਸੀ ਅੱਠ ਸੌ ਤੀਹ ਜ਼ੀਰੋ ਤਰਵੰਜਾ ਉਨਾਸੀ, ਬਿਆਸੀ ਅੱਠ ਸੌ ਤੀਹ ਜ਼ੀਰੋ ਤਰਵੰਜਾ ਉਨਾਸੀ ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਬਾਈ ਜੀ। ਇਹ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਰੰਗ ਪੇਂਟ ਦਾ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ। ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਬਾਈ ਜੀ। ਸਾਈਡ ਗੇਅਰ ਟਰੈਕਟਰ ਹੈਗਾ ਇਹ, ਬਾਈ ਦੀ ਚੱਲਿਆ ਹੋਇਆ ਟਰੈਕਟਰ ਆ ਤੇ ਟਾਇਰ ਇਹਦੇ ਹੈਗੇ ਬਾਈ ਜੀ ਸੱਠ ਤੋਂ ਪੈਂਹਠ ਪੈਸੇ ਟਾਇਰ ਪਏ ਆ। ਡਿਮਾਂਡ ਇਹਦੀ ਹੈਗੀ ਹੈਗੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਤੇ ਇਦਾਂ ਦੀਆਂ ਹੋਰ ਵੀਡੀਓ ਬਣਾਉਣ ਲਈ ਨੰਬਰ ਆਪਣਾ ਸ਼ੁਰੂ 'ਚ ਦਿੱਤਾ, ਉਸ ਤੇ ਸੰਪਰਕ ਕਰਿਓ। ਧੰਨਵਾਦ ਬਾਈ ਜੀ।